ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਤਾਂ ਮਗਰ ਜਮਾ ਟੌਪ ਦੀ ਵੱਛੀ ਆ ਜੀ, ਤੇ ਇੱਕ ਗੱਬਣ ਗਾ, ਦਿਨ ਹਜੇ ਵੀਰੇ ਲੈ ਜੂਗੀ ਉਹ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9464615992।
ਠੀਕ ਆ ਬਾਈ। ਇੱਕ ਨੰਬਰ ਤੋਂ ਬਾਈ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ ਜੀ। ਸੂਆ ਵੀਰੇ ਕਿੰਨਵਾਂ ਸੂਈ?
ਤੀਜਾ ਸੂਆ ਸਹੀ ਰੀ ਨਾ ਬਾਈ, ਕਹਿਣ ਨੂੰ ਭਾਵੇਂ ਦੂਜਾ ਵਾਲਾ, ਤੀਜਾ ਸੂਆ।
ਸਹੀ ਗੱਲ ਹੈ ਜੀ, ਦੇਖਣ ਨੂੰ ਵੈਸੇ ਜੇ ਹੋਰ ਬੰਦੇ ਕੋਲ ਹੁੰਦੀ ਆ ਤਾਂ ਦੂਜੇ ਕਹਿ ਕੇ ਦੇਣੀ ਸੀਗੀ।
ਹਾਂ, ਫੇਸ ਕੁਆਲਿਟੀ ਵੇਖ ਲਾ, ਦੂਜੇ ਵਾਲੀ ਆ। ਹਾਂ, ਦੂਜੇ ਕੇ
ਤੀਜਾ ਸੂਆ ਸੂਈ ਆ ਓਰੀਜਨਲ ਵੀਰੇ, ਪਰ ਲੱਗਦੀ ਨਹੀਂ ਜਦੋਂ ਤੁਸੀਂ ਆ ਕੇ ਵੇਖੋਗੇ। ਕਦੋਂ ਸੂਈ ਹੈ?
ਸੂਈ ਨੂੰ ਬਾਈ 10 ਤੋਂ 12 ਦਿਨ ਹੋ ਜਾਣਗੇ, ਮੈਲੇ ਚੁੱਕਾਂ ਚੱਲੀ ਵੀ ਆ।
ਠੀਕ ਆ ਜੀ।
ਹਾਂ, ਤੇ ਵੱਛੀ ਆ ਬਾਈ ਬਹੁਤ ਚੰਗੀ।
ਬੱਚਾ ਜੀ? ਸੀਮਨ ਰਿਕਾਰਡ ਹੈਗਾ ਜੀ?
ਨਹੀਂ ਬਾਈ ਯਾਰ, ਇਹ ਬਾਈ ਨਾ ਤੋਕੜ ਗੱਭਣ ਆਪਾਂ ਹੀ ਦਿੱਤੀ, ਆਪਣੇ ਚੈਨਲ ਤੇ ਵੀਡੀਓ ਪਈ ਦੀ ਤੋਕੜ ਗੱਭਣ ਦੀ।
ਚੈੱਕ ਕਰੋ ਜੀ ਵੱਛੀ ਦੀ ਖੂਬਸੂਰਤੀ ਚੈੱਕ ਕਰੋ ਇਹਦੀ ਜੀ।
ਹਾਂ, ਉਦੋਂ ਆਪਾਂ ਵੀਡੀਓ ਬਣਾਉਣ ਲੱਗੇ, ਇਹ ਸੇਲ ਹੋ ਗਈ ਸੀਗੀ, ਥੋੜੀ ਜਿਹੀ ਵੀਡੀਓ ਬਣਾਈ ਸੀ ਆਪਾਂ ਇਹਦੀ।
ਅੱਛਾ, ਆਪਣੇ ਤੋਂ ਹੀ ਗਈ ਆ। ਠੀਕ ਆ ਜੀ, ਠੀਕ ਹੈ ਜੀ। ਰਿਕਾਰਡ ਹੈ ਨਹੀਂ ਕਿਉਂਕਿ ਆਪਣੇ ਵੀ ਗਾਂਵ ਹੀ ਲਿਆਂਦੀ ਵੀ ਸੀਗੀ, ਆਪਾਂ ਐਵੇਂ ਕਹਿ ਦਈਏ ਬਈ ਫਲਾਨੇ ਸੀਮਨ ਦੀ ਆ, ਤੇ ਪਰ ਬਰੀਡ ਤੁਸੀਂ ਚੈੱਕ ਕਰਕੇ ਵੇਖੋ ਜੀ।
ਹਾਂ ਹਾਂ, ਗਾਂਵ ਲਿਆਂਦੀ ਬਈ। ਹਾਂ,
ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ। ਕੁਆਲਿਟੀ ਚੰਗੀ ਆ, ਰੰਗ ਪ੍ਰਿੰਟ ਚੰਗਾ ਏ। ਹੁਣ ਬਾਈ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ
ਇਸ ਟਾਈਮ ਬਾਈ 14 ਤੋਂ 15 ਕਿਲੋ ਆ, 14 ਕਿਲੋ ਦੀ ਗਾਰੰਟੀ ਆ ਯਾਰ।
ਜੋ ਕੇ ਦੇ ਦਾਂਗੇ, ਜੋ ਕੇ ਦੇ ਦਾਂਗੇ।
ਗਰਮੀ ਹੈਗੀ ਆ, ਦੁੱਧ 15 ਹੀ ਹੋਊਗਾ, ਪਰ 14 ਕਿਲੋ ਦੀ ਗਾਰੰਟੀ।
ਹਾਂਜੀ, ਮੌਸਮ ਗਰਮ ਆ ਜੀ।
ਹਾਂ, ਦੁੱਧ ਪਾ ਦੂਗੀ 16 17 ਕਿਲੋ ਵੈੜ, ਕਿਉਂ ਹੁਣ ਕਣ ਚੱਲਿਆ ਵਾ ਤੇ ਮੰਨ ਲਾ ਲੇਟੀ ਲੂਟੀ ਪੈਣ ਲੱਗ ਗਈ, ਦੁੱਧ ਕਰਿਆਊਗੀ।
ਥਣਾ ਦੀ ਓਕੇ ਆ? ਠੀਕ ਹੈ ਜੀ। ਥਣਾ ਦੀ ਓਕੇ ਆ ਜੀ।
ਹਾਂ,
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਸੂਈ ਆ ਜੀ ਤੀਜਾ, ਰੀਜਨਲ ਕਹਿਣ ਨੂੰ ਜਿਹੜਾ ਮਰਜ਼ੀ ਕਹੀ ਚੱਲੋ ਜੀ, ਪਰ ਦਿੱਖ ਨਹੀਂ ਦਿੰਦੀ। 10 ਤੋਂ 12 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਟੌਪ ਦੀ ਵੱਛੀ ਆ ਜੀ। ਵੱਛੀ ਦਾ ਅੰਤ ਕੋਈ ਨਹੀਂ, ਪੂਰੀ ਬਰੀਡਡ ਆ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ 14 ਤੋਂ 15 ਕਿਲੋ ਆ। ਬਾਈ ਕਹਿੰਦਾ 14 ਕਿਲੋ ਦੀ ਗਾਰੰਟੀ ਤੇ ਆ ਜਾਓ, ਕਿਉਂਕਿ ਵੀਰੇ ਮੌਸਮ ਗਰਮ ਆ, ਥੋੜਾ ਜਿਹਾ ਗਰਮੀ ਕਾਰਨ ਵੀ ਪਸ਼ੂ ਕਰ ਜਾਂਦਾ। ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਵਾਈ ਦੀ ਇੱਕ ਨੰਬਰ ਆ, ਚੈੱਕ ਕਰਕੇ ਦੇਖ ਸਕਦੇ ਹੋ। ਮਗਰਲਿਆਂ ਚ ਮਾਰਦੀ ਵੀਰੇ ਘਰ। ਓਕੇ ਜੀ, ਡਨ। ਬਾਕੀ ਮਿਲਕ ਵੇਨ ਸਟਰੋਂਗ ਪੂਰੀ ਆਉਂਦੀ ਆ, ਗੁੱਟ ਵਰਗੀ, ਦੁੱਧ ਪਲੱਸ ਕਰ ਜੂਗੀ। ਥੋੜਾ ਜਿਹਾ ਮੌਸਮ ਠੰਡਾ ਹੋ ਗਿਆ ਬਾਈ, ਆਟੋਮੈਟਿਕ।
ਮੌਸਮ ਜਿੱਦਣ ਮਾੜਾ ਜਿਹਾ ਠੰਡਾ ਹੋ ਗਿਆ ਬਾਈ, ਹੋ ਸਕਦਾ 20 ਤੇ ਜਾ ਵੜੇ, ਨਹੀਂ 17 18 ਤਾਂ ਯਾਰ ਮਾਮੂਲੀ ਗੱਲ ਹੀ ਹੈ।
ਹਾਂ ਦੇਊਗੀ, ਸਹੀ ਗੱਲ ਆ।
ਹਾਂ,
ਥੋੜਾ ਜਿਹਾ ਮੌਸਮ ਗਰਮ ਕਰਕੇ ਵੀ ਹੋ ਜਾਂਦਾ ਗਾ। ਡਿਮਾਂਡ
ਕਿਉਂ 11 12 ਕਿਲੋ ਤਾਂ ਆਪਾਂ ਜਦੋਂ ਤੋਕੜ ਗੱਭਣ ਦਿੱਤੀ ਨਾ ਅੱਧ ਗੱਭ, 11 12 ਕਿਲੋ ਤਾਂ ਉਦਣ ਹੀ ਸੀ ਇਹਦੇ ਥੱਲੇ।
ਹਾਂਜੀ ਉਹਦੇ ਸੀ।
ਹਾਂ, 42,000 ਰੁਪਇਆ ਮਾਨਤਾਨ ਕਰ ਦਿਆਂਗੇ ਬਈ ਯਾਰ, ਕੋਈ ਚੱਕਰ।
ਠੀਕ। ਡਿਮਾਂਡ ਵੀਰੇ ਦੀ ਠੀਕ ਹੈ ਜੀ, 42,000 ਰੁਪਇਆ ਜਮ੍ਹਾਂ ਜਾਇਜ਼ ਡਿਮਾਂਡ ਆ ਜੀ, ਮਾਣ ਤਾਨ ਉਹਦੇ 'ਚ ਹੋ ਜਾਊਗਾ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਸੂਣਾ ਵੈੜ ਨੇ।
ਠੀਕ ਹੈ ਜੀ, ਦਿਨ ਕਿੰਨੇ ਲੈਂਦੀ ਹੈ ਜੀ?
ਇਹ ਹਜੇ ਹਫ਼ਤਾ ਕੁ ਲੈ ਜੂਗੀ ਮੌਜ ਨਾਲ ਬਈ, ਹੁਣ ਤਾਂ ਉੱਤਰ ਹੀ ਵੀ ਅਸਲ ਵੈੜ।
ਠੀਕ ਆ, ਪੂਛ ਪਹਿਲਾਂ ਦੀ ਟੁੱਟੀ ਵੀ ਆ ਬਈ।
ਹਾਂ, ਪਹਿਲਾਂ ਦੀ ਬਈ।
ਠੀਕ ਹੈ ਜੀ, ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਬਈ ਯਾਰ 12 ਕਿੱਲੋ ਪਾ ਜੂਗੀ ਮੌਜ ਨਾਲ ਯਾਰ।
ਮੱਝਾਂ ਵਰਗਾ ਹੀ ਹੁਣ ਇਹ ਫਾਇਦਾ ਹੋ ਜਾਂਦਾ।
ਹਾਂ, ਮਤਲਬ 10-11 ਕਿੱਲੋ ਕਹਿੰਦੇ ਉਹ ਚੋਇਆ ਸੀ ਪਹਿਲੇ ਸੇ, ਇੰਨਾ ਕੁ ਦੁੱਧ ਤਾਂ ਕੋਈ ਜ਼ਿਆਦਾ ਨਹੀਂ, ਬਾਕੀ ਨੂੰ ਗਰਮੀ ਗਰਮੀ ਨਾਲ ਨਹੀਂ ਕੋਈ ਚੱਕਰ।
ਠੀਕ ਹੈ ਜੀ, ਸੂਆ ਦੂਜਾ ਜੀ, ਅੰਗ ਕ੍ਰੋਸ ਹੋ ਜਾਂਦਾ ਹੈ, ਕ੍ਰੋਸ ਪੈ ਜਾਂਦਾ ਜੀ।
ਹਾਂ,
ਗਰਮੀਆਂ ਦਾ ਤੋਹਫਾ ਜੀ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਛਾਂਕ ਨਹੀਂ ਕੋਈ।
ਬਾਕੀ ਸੀਸ ਲੱਗ ਬਥੇਰੀ ਆ ਬਈ।
ਤੋਹਫਾ ਗਰਮੀਆਂ ਦਾ ਚੈੱਕ ਕਰ ਸਕਦੇ ਹੋ। ਦਿਨ ਲੈ ਜੂਗੀ ਜੀ ਹਜੇ, ਜੇ ਬਿਲਕੁਲ ਤਿਆਰ ਹੁੰਦੀ ਤਾਂ ਤਿਆਰੀ ਸੋਹਣੀ ਕੀਤੀ ਹੋਣੀ ਸੀਗੀ, ਪਰ ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ, ਕਿਉਂਕਿ ਕੱਚੀ ਆ। ਜਿੱਦਾਂ ਤਿਆਰ ਹੋ ਗਈ ਉੱਦਾਂ ਡਿਮਾਂਡ ਵੀ ਹੋਰ ਹੋ ਜਾਣੀ ਆ। ਅੱਜ ਦੀ ਡਿਮਾਂਡ ਵੀਰੇ ਦੀ ਹੋ ਜੂ ਲੈਸ, ਜਮਾਂ ਛੋਟੀ ਜਿਹੀ ਡਿਮਾਂਡ ਆ ਜੀ।
25,000 ਰੁਪਇਆ ਕਰ ਦਿਆਂਗੇ ਬਈ, ਕੋਈ ਚੱਕਰ ਨਹੀਂ। ਤੋਕੜਾਂ ਵਾਲਾ ਭਾਈ ਆ ਬਈ ਇਹਦਾ, ਤੋਕੜਾਂ ਵਾਲਾ 30 30 ਮੰਗਦੇ ਆ।
ਸਹੀ ਗੱਲ ਹੈ ਜੀ, ਇੰਨੇ ਕੁ ਦਿਨ ਦਾ ਬਾਈ ਵੱਛੀਆਂ ਹੀ ਆਉਂਦੀਆਂ ਹੈਗੀਆਂ, ਵੱਛੀ ਖਾਲੀ 20-25 ਹਜ਼ਾਰ ਦੀ ਆਉਂਦੀ ਆ, ਥਣਾਂ ਦੀ ਡੰਨ ਆ ਜੀ।
ਹਾਂ, ਜਮਾ ਓਕੇ ਸ਼ਹਿਦ ਹੀ ਹੁੰਦਾ ਬਈ ਹਜੇ।
ਠੀਕ ਹੈ ਜੀ, 25,000 ਰੁਪਿਆ ਡਿਮਾਂਡ ਆ, ਬਾਕੀ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।